ਸ਼੍ਰੀ ਸੁਖਮਨੀ ਸਾਹਿਬ ਸੇਵਾ ਸੋਸਾਇਟੀ ਦੇ ਮੁੱਖ ਸੇਵਾਦਾਰ ਭਾਈ ਲਖਬੀਰ ਸਿੰਘ ਗਿੱਲ ਦੀ ਅਗਵਾਈ ਹੇਠ ਬੈਠਕ ਕੀਤੀ ਗਈ। ਇਸ ਦੌਰਾਨ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ। ਜਨਰਲ ਸਕੱਤਰ ਕੁਲਵਿੰਦਰ ਸਿੰਘ ਪ੍ਰੀਤ, ਖਜ਼ਾਨਚੀ ਜਗੀਰ ਸਿੰਘ, ਡਾਕਟਰ ਦਲਜੀਤ ਸਿੰਘ, ਕਸ਼ਮੀਰ ਸਿੰਘ, ਚੰਨਣ ਸਿੰਘ, ਜਸਵੰਤ ਸਿੰਘ, ਮਨਮੋਹਨ ਸਿੰਘ, ਕਵਲਜੀਤ ਸਿੰਘ, ਮਨਬੀਰ ਸਿੰਘ ਵੀ ਮੌਜੂਦ ਸਨ।
ਸ੍ਰੀ ਸੁਖਮਨੀ ਸਾਹਿਬ ਸੇਵਾ ਸੋਸਾਇਟੀ ਮਜੀਠਾ ਰੋਡ ਵੱਲੋਂ ਉਹਨਾਂ ਦੇ ਮੁੱਖ ਸੇਵਾਦਾਰ ਭਾਈ ਲਖਬੀਰ ਸਿੰਘ ਜੀ ਵੱਲੋਂ ਅੱਜ ਮੀਟਿੰਗ ਕਾਲ ਕੀਤੀ ਗਈ ਸੀ, ਜਿਸ ਮੀਟਿੰਗ ਦੇ ਅੰਦਰ ਸਾਰੇ ਮੈਂਬਰ ਵਿਸ਼ੇਸ਼ ਤੌਰ ਤੇ ਹਾਜ਼ਰ ਸਨ ਔਰ ਸਰਬਸੰਮਤੀ ਨਾਲ ਸਾਡੇ ਜਿੰਨੀ ਵੀ ਸੰਗਤ ਸੀ, ਸਾਰਿਆਂ ਨੇ ਸਾਡੇ ਸਾਬਕਾ ਮੀਤ ਮੁੱਖ ਸੇਵਾਦਾਰ ਭਾਈ ਸੁਰਿੰਦਰ ਸਿੰਘ ਘੁਹਾਲੀ, ਇਹਨਾਂ ਨੂੰ ਚੇਅਰਮੈਨ ਦੀ ਨਿਯੁਕਤੀ ਕੀਤੀ ਹੈ। ਉਪਰੰਤ ਮੀਤ ਪ੍ਰਧਾਨ ਸਾਡੇ ਸਰਦਾਰ ਰਵਿੰਦਰ ਸਿੰਘ ਜੀ ਟੋਨੀ ਵੀਰ ਜੀ, ਉਹਨਾਂ ਦੀ ਨਿਯੁਕਤੀ ਕੀਤੀ ਹੈ। ਮੀਤ ਸਕੱਤਰ ਦੀ ਜਿਹੜੀ ਹੈ ਸਾਡੇ ਭਾਈ ਸਾਹਿਬ ਭਾਈ ਕਮਲਜੀਤ ਸਿੰਘ ਜੀ, ਇਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ। ਔਰ ਇਹ ਤਿੰਨੋਂ ਵੀਰਾਂ ਨੇ ਅੱਜ ਸੁਸਾਇਟੀ ਦੇ ਵਿੱਚ ਪ੍ਰਣ ਕੀਤਾ ਕਿ ਤਨਦੇਹੀ ਦੇ ਨਾਲ ਸੇਵਾ ਕਰਕੇ ਗੁਰੂ ਨਾਨਕ ਨਾਮ ਲੇਵਾ ਪ੍ਰੇਮੀਆਂ ਦੇ ਗ੍ਰਹਿ ਵਿਖੇ ਵੱਧ ਤੋਂ ਵੱਧ ਇਹ ਬਾਣੀ ਪੜਵਾ ਕੇ ਲੋਕਾਂ ਨੂੰ ਬਾਣੀ ਨਾਲ ਜੋੜਨਗੇ।